ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਊਗ ਗਵਾਈ ਦੇ ਵਿੱਚ ਸਾਡੇ ਪ੍ਰਿੰਸੀਪਲ ਸੈਕਟਰੀ ਡੀਕੇ ਤਵਾੜੀ ਜੀ ਡਾਇਰੈਕਟਰ ਗੁਪਤਾ ਜੀ ਤੇ ਨਾਲ ਇੰਡੀਅਨ ਆਇਲ ਦੇ ਉੱਚ ਅਧਿਕਾਰੀ ਬੈਠੇ ਆ ਐਮਓਯੂ ਅੱਜ ਸਾਈਨ ਕੀਤਾ ਗਿਆ ਇਹਨਾਂ ਨਾਲ ਜਿਹੜਾ ਕਿ ਅੱਗੇ 1000 ਲੀਟਰ ਦੇ ਪਿੱਛੇ ਇਹ ਸਾਨੂੰ ਰੋਡਵੇਜ ਨੂੰ ਤੇ ਸਾਡੇ ਦੂਜੇ ਡਿਪਾਰਟਮੈਂਟ ਪੀਆਰਟੀਸੀ ਨੂੰ 1980 ਰੁਪਏ 1000 ਲੀਟਰ ਦੇ ਪਿੱਛੇ ਦੇਂਦੇ ਸਨ ਤੇ ਜਿਹੜਾ ਕਿ ਹੁਣ ਵਧਾ ਕੇ ਮਾਰਜਨ ਜਿਹੜਾ ਸਰਕਾਰ ਦੀਆਂ ਨੀਤੀਆਂ ਦੇ ਤਹਿਤ ਕਿ ਸਰਕਾਰ ਦੇ ਪੈਸੇ ਜਿਹੜੇ ਆ ਉਹ ਵੱਧ ਤੋਂ ਵੱਧ ਬਚਾਉਣੇ ਆ ਤੇ ਪੰਜਾਬ ਦੇ ਵਿੱਚ ਡਵੈਲਪਮੈਂਟ ਕਰਾਉਣੀ ਆ ਉਹ 1980 ਤੋਂ ਵਧਾ ਕੇ 2550 ਰੁਪਏ ਮਾਰਜਨ 1000 ਲੀਟਰ ਦੇ ਪਿੱਛੇ ਇਹ ਇੰਡੀਅਨ ਆਇਲ ਕੰਪਨੀ ਸਰਕਾਰ ਨੂੰ ਪੀਆਰਟੀਸੀ ਨੂੰ ਪੰਜਾਬ ਰੋਡਵੇਜ ਪੰਨ ਬੱਸ ਨੂੰ ਇਹ ਦੇਊਗੀ ਉਹਦੇ ਨਾਲ 1 ਸਾਲ ਦਾ 9 ਕਰੋੜ ਰੁਪਏ ਪੰਜਾਬ ਰੋਡਵੇਜ ਨੂੰ ਮੁਨਾਫਾ ਹੋਊਗਾ ਤੇ 9 ਕਰੋੜ ਰੁਪਏ ਪੀਆਰਟੀਸੀ ਨੂੰ ਕੁੱਲ ਮਿਲਾ ਕੇ 18 ਕਰੋੜ ਇੱਕ ਸਾਲ ਦਾ 5 ਸਾਲਾਂ ਦਾ 90 ਕਰੋੜ ਰੁਪਏ ਪੰਜਾਬ ਸਰਕਾਰ ਨੂੰ ਪੰਜਾਬ ਦੇ ਖਜ਼ਾਨੇ ਦੇ ਵਿੱਚ ਜਿਹੜਾ ਇੰਡੀਅਨ ਆਇਲ ਕੰਪਨੀ ਹੈ ਉਹਦੇ ਤੋਂ ਸਾਡਾ 1000 ਲੀਟਰ ਜਿਹੜਾ ਹੈ ਵਿਛੇ 2550 ਰੁਪਏ ਇਹਨਾਂ ਨੇ ਦੇਣੇ ਆ 90 ਕਰੋੜ ਰੁਪਏ ਦਾ ਮਾਰਜਨ ਪੰਜਾਬ ਸਰਕਾਰ ਨੂੰ ਇੰਡੀਅਨ ਆਇਲ ਕੰਪਨੀ ਦੇਊਗੀ ਤੇ ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ ਪੂਰੇ ਇੰਡੀਆ ਦੇ ਵਿੱਚ ਹੋਰ ਕਿਸੇ ਵੀ ਸਟੇਟ ਨੂੰ ਇੰਨਾ ਮਾਰਜਨ ਇੰਡੀਅਨ ਆਇਲ ਕੰਪਨੀ ਵੱਲੋਂ ਜਾਂ ਕਿਸੇ ਹੋਰ ਕੰਪਨੀ ਵੱਲੋਂ ਨਹੀਂ ਦਿੱਤਾ ਗਿਆ ਇਹ ਜਿਹੜੀ ਹੋਇਆ ਮਾਰਜਨ ਵੱਧ ਮਿਲਿਆ ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ ਹੋਇਆ ਕਿਉਂਕਿ ਸਰਕਾਰ ਦਾ ਮੇਨ ਅਜੰਡਾ ਹੀ ਇਹ ਆ ਕਿ ਸਰਕਾਰ ਦਾ ਪੈਸਾ ਵੱਧ ਤੋਂ ਵੱਧ ਬਚਾ ਕੇ ਪੰਜਾਬ ਦੀ ਡਿਵੈਲਪਮੈਂਟ ਤੇ ਲਾਇਆ ਜਾਵੇ 2550 ਰੁਪਏ 1000 ਲੀਟਰ ਦੇ ਪਿੱਛੇ 2550 ਰੁਪਏ ਜਿਹੜੇ ਕਿ ਪਹਿਲਾਂ 1980 ਰੁਪਏ 1000 ਲੀਟਰ ਦੇ ਪਿੱਛੇ ਇੰਡੀਅਨ ਆਇਲ ਕੰਪਨੀ ਦਿੰਦੀ ਸੀ ਤੇ ਜਦੋਂ ਤੋਂ ਪੰਜਾਬ ਰੋਡਵੇ ਸਾਡੇ ਪੀ ਆਰਟੀਸੀ ادارے ਹੋਂਦ ਦੇ ਵਿੱਚ ਆਏ ਆ ਪੰਜਾਬ ਸਰਕਾਰ ਨੇ ਚਲਾਇਆ ਉਦੋਂ ਤੋਂ ਹੀ ਜਿਹੜਾ ਅਸੀਂ ਡੀਜ਼ਲ ਆ ਉਹ ਇੰਡੀਅਨ ਆਇਲ ਕੰਪਨੀ ਤੋਂ ਹੀ ਲੈ ਰਹੇ ਆ 9 ਕਰੋੜ ਦਾ ਪੰਜਾਬ ਰੋਡਵੇ ਦਾ ਫਾਇਦਾ 9 ਕਰੋੜ ਦਾ ਪੀ ਆਰਟੀਸੀ ਦਾ 18 ਕਰੋੜ ਦਾ ਇੱਕ ਸਾਲ ਦਾ ਫਾਇਦਾ ਦੋਵਾਂ ਡਿਪਾਰਟਮੈਂਟਾਂ ਦਾ ਤੇ 5 ਸਾਲ ਦਾ 90 ਕਰੋੜ ਦਾ ਡਿਪਾਰਟਮੈਂਟ ਨੂੰ ਪੰਜਾਬ ਸਰਕਾਰ ਨੂੰ ਫਾਇਦਾ ਹੋਊਗਾ। ਇਹ ਇੱਕ ਸ਼ਾਇਦ ਗਲਤ ਕਿਸ ਬਾਇਰ ਹੈ ਜਿਹਨੂੰ ਉਸ ਨੂੰ ਮਾਰਜਨ ਦਿੰਦੀ ਹੈ ਨਾ ਇਹ ਤੁਹਾਨੂੰ ਇੱਕ ਵਕਤਾਇਤਾ ਦੇ। ਤਾਂ ਕੀ ਤੁਸੀਂ ਕੋਈ ਐਸਾ ਪਲਾਨ ਕਰਦੇ ਹੋ ਕਿ ਜਿਹੜੀ ਅਸੀਂ ਪੰਜਾਬ ਗਵਰਨਮੈਂਟ ਨੇ ਸਰਕਾਰੀ ਕਰੀਏ ਕਰੀਏ ਜਿਹੜੀਆਂ ਸਰਕਾਰੀ ਗੱਡੀਆਂ ਚੱਲਦੀਆਂ ਉਹਨਾਂ ਦੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਧਿਆਨ ਚ ਲਿਆਵਾਂਗੇ ਕਿ ਰੋਡਵੇਜ ਪੀਆਰਟੀਸੀ ਨੂੰ ਜੇ ਇੰਡੀਅਨ ਆਇਲ 1000 ਲੀਟਰ ਪਿੱਛੇ 2550 ਰੁਪਏ ਮਾਰਜਨ ਦੇ ਰਿਹਾ ਸਾਨੂੰ ਛੱਡ ਰਿਹਾ ਤੇ ਦੂਜੇ ਡਿਪਾਰਟਮੈਂਟਾਂ ਦੇ ਵਿੱਚ ਕਿਉਂਕਿ ਜਿਹੜੇ ਦੂਜੇ ਡਿਪਾਰਟਮੈਂਟ ਆ ਉਹ ਵੱਖ-ਵੱਖ ਸਾਡੇ ਮੰਤਰੀ ਸਭਾ ਨੇ ਵੱਖ-ਵੱਖ ਸੈਕਟਰੀ ਸਭਾ ਨੇ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ ਕਿਉਂਕਿ ਜਿਹੜੇ ਡਿਪਾਰਟਮੈਂਟ ਦਾ ਜਿਹੜਾ ਮੰਤਰੀ ਆ ਸੈਕਟਰੀ ਆ ਉਹ ਸਾਰਾ ਕੁਝ ਉਸੇ ਮੰਤਰੀ ਸੈਕਟਰੀ ਦੇ ਅੰਡਰ ਆਉਂਦਾ ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ ਕਿ ਇਹ ਬਚਤ ਜ਼ਰੂਰ ਕੀਤੀ ਜਾਵੇ। ਸਰਪੁੱਲ ਸਾਹਿਬ ਕੋਈ ਐਸਰ ਪ੍ਰੋਪੋਜ਼ਲ ਹੈਗਾ ਕਿ ਮੰਤਰੀ ਨੂੰ ਜਿਹੜਾ ਪਹਿਲਾਂ ਗੱਡੀਆਂ ਮਿਲਦੀਆਂ ਉਹਦੇ 3 ਲੱਖ ਪਹਿਲੇ ਐਵਰੇਜ ਸੀਗਾ ਉਹਨੂੰ 4 ਲੱਖ ਕਰ ਦਿੱਤਾ ਨੂੰ ਐਸਟਾ ਰੂ ਹੀ ਹੈਗਾ। ਨਹੀਂ ਅਜੇ ਤੇ ਕੋਈ ਇਹੋ ਜਿਹੀ ਪ੍ਰੋਪੋਜ਼ਲ ਨਹੀਂ ਜੋ ਪਿੱਛੇ ਚੱਲਦਾ ਹੈ ਮੰਤਰੀਆਂ ਨੂੰ ਉਸੇ ਤਰ੍ਹਾਂ ਹੀ ਅਜੇ ਚੱਲ ਰਿਹਾ। ਤੁਹਾਨੂੰ ਸਰ ਐਮਐਲਏ ਦੀ ਮੰਤਰੀਆਂ ਨੂੰ ਜਿਹੜੀਆਂ ਗੱਡੀਆਂ ਤੁਹਾਡਾ ਡਿਪਾਰਟਮੈਂਟ ਦਿੰਦਾ ਪਰ ਉਹ ਬਹੁਤ ਘੱਟ ਵਰਤਦੇ ਆ ਉਹ ਕੋਈ ਲਗਜ਼ਰੀਆਂ ਗੱਡੀਆਂ ਨਹੀਂ। ਜਿਹਨੀਆਂ ਦੇ ਸਰਕਾਰ ਨਹੀਂ ਗੱਡੀਆਂ ਦਿੱਤੇ ਜਾਂਦੀਆਂ ਉਹਨਾਂ ਦੇ ਵਿੱਚ ਫਿਰ ਤੇਜ ਸਾ ਮਰਜ਼ਾ ਲੈ ਲਓ ਪਰ ਉਹ ਕਿਵੇਂ ਸੈਟਲ ਕਰਦੇ ਹੋ ਇਹ ਜਿਹੜੀਆਂ ਗੱਡੀਆਂ ਐਮਐਲਏ ਨੂੰ ਦੇਣੇ ਆ ਉਹ ਅਸਲ ਚ ਤੇ ਹੁੰਦੀਆਂ ਸਿਕਿਉਰਟੀ ਵਾਸਤੇ ਐਮਐਲਏ ਆਪਦੀ ਗੱਡੀ ਤੇ ਹੀ ਤਕਰੀਬਨ ਬੈਠਦੇ ਆ ਮਨਿਸਟਰਾਂ ਕੋਲ ਜਿਹੜੀ ਪਾਇਲਟ ਚਲਣੀ ਅੱਗੇ ਜਾਂ ਆਪਦੀ ਗੱਡੀ ਉਹਦਾ ਤੇਲ ਜੋ ਆ ਉਹ ਜੋ ਮਿੱਥਿਆ ਤੇਲ ਐਮਐਲਏ ਦਾ ਉਹ ਤੇਲ ਹੀ ਦਿੱਤਾ ਜਾਂਦਾ ਬਾਕੀ ਜੇ ਕੋਈ ਵੱਧ ਮੱਝ ਦਾ ਆਪਦੀ ਗੱਡੀ ਚ ਉਹ ਤੇਲ ਮਚਾਉਂਦੇ ਆ ਕੋਈ ਐਮਐਲਏ ਵੇਖੋ ਜੋ ਜੋ ਕ੍ਰਾਈਟੇਰੀਆ ਆ ਜੋ ਅਸੀਂ ਤੈਅ ਕੀਤਾ ਐ ਐਮਐਲਏ ਦਾ ਤੇਲ ਉਹਦੇ ਅਨਸਾਰ ਹੀ ਤੇਲ ਦਿੱਤਾ ਜਾਂਦਾ ਅੱਛਾ ਸਰ ਸਾਬ ਇੱਕ 500 ਕਰੋੜ ਦਾ ਸਬਸਿਡੀ ਦਾ ਜੋ ਮਹਿਲਾ ਬਾਸ ਸਰਵਿਸ ਫੀ ਦਿੱਤੀ ਜਾਂਦੀ ਹੈ ਉਹਦਾ ਪੈਸਾ ਡਿਪਾਰਟਮੈਂਟ ਤੋਂ ਤੁਹਾਡੇ ਕੋ ਆ ਗਿਆ ਜਿਵੇਂ ਇਸੇ ਜਿਲ੍ਹੇ ਦੇ ਵਿੱਚ ਸੀ ਇਫੈਕਟਿਵ ਲਿਖੀ ਗਈ ਸੀ ਪੋਲੀਟিক্যাল ਇਨਟਰਫੇਰੈਂਸ ਕਰਕੇ ਕਰੀਬ 850 ਕਰੋੜ ਰੁਪਏ ਜਿਹੜਾ ਡਿਪਾਰਟਮੈਂਟ ਦਾ ਪੈਂਡਿੰਗ ਹੈ ਹਲੇ ਤੱਕ ਨਾਲ ਉਹ ਪੈਸਾ ਆਇਆ ਕਿ ਨਹੀਂ ਆਇਆ 214 ਕਰੋੜ ਰੁਪਏ ਤੁਹਾਡੀ ਹੈ ਗਈ ਆ ਉਹ ਵੀ ਪੈਸਾ ਜਿਹੜਾ ਸਟੈਂਡਿੰਗ ਪਿਆ ਹੈ ਇਹ ਪ੍ਰਦੇਸ਼ ਦਾ ਫਾਈਨੈਂਸ਼ੀਅਲ ਆਡਿਟ ਸੀ ਪੰਜਾਬ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਅਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਆ ਜਿਹੜੇ ਸਾਡੇ ਪੈਸੇ ਬਕਾਇਆ ਰਹਿੰਦੇ ਆ ਫ੍ਰੀ ਲੇਡੀਜ਼ ਵਾਰੀ ਵਾਲੇ ਤੇ ਮੰਤਰੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈ ਕਿ ਜਲਦੀ ਜਿਹੜੀ ਆ ਬੰਦੀ ਰਾਸ਼ੀ ਆ ਉਹ ਟਰਾਂਸਪੋਰਟ ਵਿਭਾਗ ਨੂੰ ਜਿਹੜੀ ਉਹ ਅਦਾ ਕਰ ਦਿੱਤੀ ਜਾਊਗੀ ਲਗਭਗ 500 ਕਰੋੜ ਲਗਭਗ ਇਹਨਾਂ 1.500 ਕਰੋੜ ਦੇ ਲਗਭਗ ਸਾਡਾ ਕੋਰਸ ਤੇ ਦੀ ਜ਼ਿੰਦਾਰੀ ਨਹੀਂ ਹੈਗੀ ਆ ਬਾਕੀ ਅਗਸਤ ਤੋਂ 16 ਅਗਸਤ 2034 ਤੋਂ ਲੈ ਕੇ ਜਿਹੜੀ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ ਉਹਨਾਂ ਦਾ ਪੈਸਾ ਵੀ ਨਹੀਂ ਲੱਗਿਆ ਨਹੀਂ 247 ਕਿਪਸਾ ਮਿਲ ਗਿਆ ਉਹਨਾਂ ਬੱਸਾਂ ਨੂੰ ਪੈਸਾ ਦੇਤਾ ਕੰਟਰੈਕਟ ਜਿਹੜਾ ਜਿਹੜੀ ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਜਿਹੜੇ ਪੈਸੇ ਅਜੇ ਸਾਡਾ 550 ਕਰੋੜ ਦੇ ਲਗਭਗ ਬਕਾਇਆ ਹੈ ਫైనాన్స్ ਡਿਪਾਰਟਮੈਂਟ ਵੱਲੋਂ ਉਹ ਜਦੋਂ ਪੈਸੇ ਆਉਣਗੇ ਉਹਦੇ ਨਾਲ ਹੀ ਜਿਹੜੇ ਕੋਈ ਸਾਡੇ ਕਿਲੋਮੀਟਰ ਸਕੀਮ ਵਾਲਾ ਵੀ ਕੋਈ ਬਕਾਇਆ ਰਹਿੰਦਾ ਜਾਂ ਸਾਡੇ ਡਿਪਾਰਟਮੈਂਟ ਦੇ ਵਿੱਚ ਜੋ ਲੋੜਾਂ ਨੇ ਜਿਹੜੇ ਬਕਾਇਆ ਦੇਣ ਵਾਲੇ ਰਹਿੰਦੇ ਆ ਉਹ ਪੈਸੇ ਆਉਣ ਤੋਂ ਬਾਅਦ ਜਲਦੀ ਉਹ ਵੀ ਅਦਾ ਕਰ ਦਿੱਤੇ ਜਾਣਗੇ। ਕੋਲ ਸਾਡੇ ਇਲੈਕਟ੍ਰਿਕ ਬੱਸਾਂ ਦੀ ਪ੍ਰਪੋਜ਼ਲ ਹੈ ਨਾ ਮੇਰੇ ਆਪੇ। ਦੇਖੋ ਅਜੇ ਤੇ ਜਿਹੜੀ ਸਾਡੀਆਂ ਡੀਜ਼ਲ ਤੇ ਚੱਲਣ ਵਾਲੀਆਂ ਬੱਸਾਂ ਉਹਨਾਂ ਦੀ ਪ੍ਰਪੋਜ਼ਲ ਬਣਾ ਕੇ ਭੇਜੀ ਆ। 450 ਦੇ ਕਰੀਬ ਬੱਸਾਂ ਜਿਹੜੀਆਂ ਉਹ ਪੰਜਾਬ ਰੋਡਵੇ ਦੇ ਵਿੱਚ ਆ ਤੇ 550 ਦੇ ਕਰੀਬ ਪੀਆਰਟੀਸੀ ਦੇ ਵਿੱਚ ਜਿੱਥੇ 100 ਮਿੱਟੀ ਬੱਸਾਂ 450 ਵੱਡੀਆਂ ਬੱਸਾਂ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭੇਜੀ ਤੀ ਆ ਫਾਈਲ। ਤੇ ਜਲਦੀ ਪ੍ਰਮਾਨਗੀ ਮਿਲਦੀ ਆ ਜਿੰਨੀਆਂ ਬੱਸਾਂ ਦੀ ਮਿਲੂਗੀ ਜਲਦੀ ਅਸੀਂ ਬੱਸਾਂ ਜਿਹੜੀਆਂ ਉਹ ਨਵੀਆਂ ਪਾਵਾਂਗੇ ਦੇ ਇਲੈਕਟ੍ਰਿਕ ਤੇ ਵੀ ਕੰਮ ਕਰਾਂਗੇ ਜਿੱਥੇ ਥੋੜੇ ਛੋਟੇ ਰੂਟ ਪੈਂਦੇ ਆ ਜਿੱਥੋਂ ਲਗਭਗ ਜੇ ਸਾਡੀ ਲਗਭਗ 100 ਕਿਲੋਮੀਟਰ ਦਾ ਇੱਕ ਪਾਸੇ ਦਾ ਵਾ ਉਥੇ ਕੋਸ਼ਿਸ਼ ਕਰਾਂਗੇ ਵੀ ਸਾਡੀਆਂ ਇਲੈਕਟ੍ਰਿਕ ਬੱਸਾਂ ਵੀ ਚੱਲਣ ਕਾਰਪੋਰੇਸ਼ਨਾਂ ਦੇ ਵਿੱਚ ਇਲੈਕਟ੍ਰਿਕ ਬੱਸਾਂ ਚਲਾਉਣ ਦੀ ਜਿਹੜੀ ਆ ਉਹ ਪ੍ਰੋਪੋਜ਼ਲ ਬਣ ਕੇ ਤਿਆਰ ਹੋ ਰਹੀ ਆ ਕਿ ਜਿਹੜੀਆਂ ਲੋਕਲ ਬੱਸਾਂ ਚਲਣੀਆਂ ਉਹ ਇਲੈਕਟ੍ਰਿਕ ਬੱਸਾਂ ਚੱਲਣ ਜਿਹੜੀ ਲੌਂਗ ਰੂਟ ਤੇ ਚਲਣੀਆਂ ਉਹਦੇ ਤੇ ਥੋੜਾ ਜਿਹਾ ਇਲੈਕਟ੍ਰਿਕ ਜਿੰਨਾ ਚਿਰ ਅਸੀਂ ਚਾਰਜਿੰਗ ਪੁਆਇੰਟ ਨਹੀਂ ਦਿੰਦੇ ਰਸਤਿਆਂ ਦੇ ਵਿੱਚ ਉਹਨਾਂ ਚਿਰ ਉਹ ਚਲਾਉਣੀਆਂ ਜਿਹੜੀਆਂ ਮੁਸ਼ਕਲ ਹੈ ਜਿਹੜੇ ਘਾਟ ਰੂਟ ਲੰਬੇ ਨੇ ਉਹਨਾਂ ਤੇ ਕੋਸ਼ਿਸ਼ ਕਰ ਰਹੇ ਆ ਕਿ ਇਲੈਕਟ੍ਰਿਕ ਬੱਸਾਂ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ ਚ ਲੈ ਕੇ ਉਹ ਚਲਾਈਏ ਜਰੂਰ ਭੁੱਲਾ ਸਾਹਿਬ ਇੱਕ ਬੜਾ ਵੋਟ ਡਿਪਾਰਟਮੈਂਟ ਦਾ ਪੈਂਡਿੰਗ ਜਾਤ ਕਰਵਾ ਤੁਸੀਂ ਕੀ ਇਸ ਨੂੰ ਰਿਵਿਊ ਕਰਨ ਦੀ ਗੱਲ ਕਰੋਗੇ ਜਾਂ ਸਰਕਾਰ ਇਨਾ ਪੈਸਾ ਨਹੀਂ ਦੇ ਪਾ ਰਹੀ ਇਨਾ ਬਹੁਤ ਚੁੱਕਿਆ ਰਿਹਾ ਡਿਪਾਰਟਮੈਂਟ ਦੇ ਵਿੱਚ ਕਿਉਂਕਿ ਸਰਕਾਰ 95 ਕਰੋੜ ਰੁਪਏ ਦੀ ਸੈਲਰੀ ਵੀ ਰੁਕੀ ਹੋਈ ਹੈ ਤੁਹਾਡੀ ਤਾਂ ਉਹ ਤੁਸੀਂ ਇਸ ਚੀਜ਼ ਨੂੰ ਰਿਵਿਊ ਕਰੋਗੇ ਕਿ ਕਿਉਂਕਿ ਬੜਾ ਵੱਡਾ ਬੋਡਨ ਹੈਗਾ ਜਦੋਂ ਡਿਪਾਰਟਮੈਂਟ ਚੱਲੇਗਾ ਜੀ RTC ਜਾਂ ਧੰਨਵਾਦ ਸੈਲਰੀ ਇੱਕ ਵੀ ਰੁਪਿਆ ਕਿਸੇ ਦੀ ਪੈਂਡਿੰਗ ਨਹੀਂ ਗਈ 95 ਕਰੋੜ ਨਹੀਂ ਕੋਈ ਵੀ ਪੈਸਾ ਨਹੀਂ ਦੇਣਦਾਰੀ ਨਹੀਂ ਕੋਈ ਵੀ ਸੈਲਰੀ ਦੀ ਅੰਨੇ ਇਸ ਸੈਲਰੀ ਸਾਰੀ ਜਿਹੜੀ ਆ ਉਹ ਹਰ ਮਹੀਨੇ ਪੂਰੀ ਦੀ ਪੂਰੀ ਭਾਵੇਂ ਆਊਟਸੋਰਸ ਤੇ ਮਲਾਜ਼ਮ ਭਾਵੇਂ ਕੰਟਰੈਕਟ ਤੇ ਭਾਵੇਂ ਰੈਗੂਲਰ ਮਲਾਜ਼ਮ ਆ ਸੈਲਰੀ ਹਰ ਮਲਾਜ਼ਮ ਦੀ ਹਰ ਮਹੀਨੇ ਪਾ ਦਿੱਤੀ ਜਾਂਦੀ ਕਿਤੇ ਭਾਵੇਂ ਕੋਈ 2 4 10 ਦਿਨ ਲੇਟ ਹੋ ਜੇ ਨਹੀਂ ਤੇ ਨਹੀਂ ਬਾਕੀ ਜਿਹੜੇ ਪੈਸੇ ਲੈਣ ਵਾਲੇ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਸਾਡੇ ਵੱਲੋਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਭੇਜੀ ਗਈ ਹੈ ਫਾਈਲ ਜਲਦੀ ਪੈਸੇ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਕਿ ਜਲਦੀ ਪੈਸੇ ਆਉਣਗੇ ਰਿਵਿਊ ਕਰਨਾ ਚਾਹੀਦਾ ਤੁਹਾਨੂੰ ਪਤਾ ਹੈ ਇਹ ਸਹੀ ਬਾਤ ਸਰਦਾਰ ਵੇਖੋ ਇਹ ਤੇ ਸਰਕਾਰ ਦੀ ਸਹੂਲਤ ਆ ਲੋਕਾਂ ਦੀ ਸਰਕਾਰ ਆ ਇਹ ਇਸੇ ਤਰ੍ਹਾਂ ਜਿਵੇਂ ਚੱਲਦੀ ਪਈ ਆ ਫ੍ਰੀ ਲੇਡੀ ਸਵਾਰੀ ਵਾਲੀ ਸਹੂਲਤ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਜੋਗ ਅਗਵਾਈ ਚ ਇਹ ਲਗਾਤਾਰ ਚੱਲਦੀ ਰਹੂ ਜੇ ਰਵਾਇਤਿਆਂ ਦੀ ਸਰਕਾਰ ਹੁੰਦੀ ਕਾਲੀ ਕਾਂਗਰਸ ਜਾਂ ਭਾਜਪਾ ਦੀ ਹੋਰ ਪਾਰਟੀ ਦੀ ਇਹਨਾਂ ਨੇ ਪਹਿਲਾਂ ਬੰਦ ਕਰ ਦੇਣੀ ਸੀ ਮਗਰਲੇ 5-6 ਮਹੀਨੇ ਸਹੂਲਤ ਚਲਾ ਦੇਣੀ ਇਹ ਤਾਂ ਹੀ ਸੰਭਵ ਹੋਇਆ ਪੰਜਾਬ ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਬੀਪੀਆਂ ਭੈਣਾਂ ਨੂੰ ਮਾਣ ਆ ਪੀਏ ਸਾਡਾ ਮੁੱਖ ਮੰਤਰੀ ਆ ਸਾਡਾ ਪੋਤੇ ਆ ਸਾਡਾ ਭਰਾ ਆ ਤੇ ਇਹ ਲਗਾਤਾਰ ਇਸੇ ਤਰ੍ਹਾਂ ਹੀ ਫਰੀ ਸਵਾਰੀ ਸਹੂਲਤ ਜਿਹੜੀ ਚਲਦੀ ਰਹੂ ਧੰਨਵਾਦ ਮੰਤਰੀ ਸਾਹਿਬ ਵੀ ਐਸ ਫੋਰ ਵਾਹਨ ਸੀਗੇ ਜਿਹੜੇ ਪਿਛਲੇ ਸਮੇਂ ਦੌਰਾਨ 5506 ਜਿਹੜੇ ਹੈਗੇ ਆ ਵਾਹਨ ਪੰਜਾਬ ਚ ਰਜਿਸਟਰਡ ਹੋ ਗਏ ਜਿਹੜੇ ਕਿ ਬੈਨ ਕੀਤੇ ਹੋਏ ਸੀ ਲੈਜਰੀ ਗੱਡੀਆਂ ਸੀਗੀਆਂ ਉਹਦੇ ਵਿੱਚ ਉਹਦੇ ਵਿੱਚ ਤੁਸੀਂ ਪਤਾ ਲੱਗਿਆ 13 14 ਪੀਸੀਐਸ ਅਫਸਰਾਂ ਨੇ ਚਾਰ ਚਾਰ ਰਸੀਡ ਕਰਕੇ ਭੇਜੀ ਹੋਈ ਆ ਕਿ ਫਾਈਲ ਤੇ ਉਹ ਜਿਹੜੀਆਂ ਵੀ ਚਲਦੀਆਂ ਆ ਤੇ ਉਹਨਾਂ ਕਿਉਂ ਨਹੀਂ ਰਿਕਵਰ ਕੀਤੇ ਜਾਂਦੇ ਇਹ ਪੰਜਾਬ ਦੇ ਵਿੱਚ ਦੇਖੋ ਜਿਹੜੇ ਅਧਿਕਾਰੀਆਂ ਨੇ ਗਲਤ ਢੰਗ ਨਾਲ ਉਹ ਗੱਡੀਆਂ ਰਿਸਟਰਡ ਕੀਤੀਆਂ ਉਹਨਾਂ ਤੇ ਕਾਰਵਾਈ ਲਈ ਅਸੀਂ ਲਿਖ ਕੇ ਭੇਜਤਾ ਮੁੱਖ ਮੰਤਰੀ ਸਾਹਿਬ ਨੂੰ ਕਿਉਂਕਿ ਪੀਸੀਐਸ ਆਈਐਸ ਜਿਹੜੇ ਕੋਈ ਅਧਿਕਾਰੀ ਵਿੱਚ ਸ਼ਾਮਲ ਨੇ ਉਹਨਾਂ ਤੇ ਜਿਹੜੀ ਕਾਰਵਾਈ ਆ ਉਹ ਮੁੱਖ ਮੰਤਰੀ ਸਾਹਿਬ ਨੇ ਕਰਨੀ ਆ ਉਹਦੇ ਬਾਅਦ ਜਿਹੜੀਆਂ ਗੱਡੀਆਂ ਗਲਤ ਰਿਸਟਰਡ ਹੋਈਆਂ ਉਹਨਾਂ ਗੱਡੀਆਂ ਦੀਆਂ ਆਰਸੀਆਂ ਵੀ ਅਸੀਂ ਜਿਹੜੀਆਂ ਕੈਂਸਲ ਕੀਤੀਆਂ ਉਹ ਬਲੈਕਲਿਸਟ ਹੋਣਗੀਆਂ ਗੱਡੀਆਂ ਉਹ ਚੱਲਣਗੀਆਂ ਨਹੀਂ ਬਲੈਕਲਿਸਟ ਹੋਣਗੀਆਂ ਪੁਲਿਸ ਆਨਲਾਈਨ ਚਲਾਨਾਂ ਲੇਕੋ ਆਨਲਾਈਨ ਚਲਾਨ ਜਿਹੜੇ ਆ ਉਹ ਤਕਰੀਬਨ ਸਾਡੇ ਆਰਟੀਏ ਕਰ ਰਹੇ ਆ ਆਨਲਾਈਨ ਚਲਾਨ ਹੁੰਦੇ ਆ ਬਾਕੀ ਜਿਹੜੇ ਕੈਮਰੇ ਆ ਉਹ ਅਸੀਂ ਜਲਦੀ ਜਿਹੜੇ ਲਾਵਾਂਗੇ ਵਧੀਆ ਕੁਆਲਟੀ ਦੇ ਕੈਮਰੇ ਜਿਹੜਾ ਕਿ ਮੇਨ ਹਾਈਵੇ ਦੇ ਉੱਤੇ ਲੱਗਣ ਨਾਲ ਇੱਕ ਤੇ ਐਕਸੀਡੈਂਟਾਂ ਦੀ ਜਿਹੜੀ ਗਿਣਤੀ ਉਹ ਘਟੂਗੀ ਇੱਕ ਜਿਹੜੇ ਲੋਕ ਕਾਨੂੰਨਾਂ ਦੀ ਪਾਲਣਾ ਨਹੀਂ ਕਰਦੇ ਉਹਨਾਂ ਨੂੰ ਵੀ ਕਾਨੂੰਨ ਹੋ ਜਾਣਗੇ ਕਿ ਜੇ ਕਾਨੂੰਨ ਤੋੜਾਂਗੇ ਲਾਲ ਬੱਤੀ ਕ੍ਰੋਸ ਕਰਾਂਗੇ ਜਾਂ ਓਵਰ ਸਪੀਡ ਚਲਾਵਾਂਗੇ ਤੇ ਸਾਡੇ ਜਿਹੜੇ ਆ ਉਹ ਚਲਾਨ ਕੈਮਰੇ ਤੋਂ ਆਨਲਾਈਨ ਕੱਟ ਕੇ ਸਾਡੇ ਘਰੇ ਪਹੁੰਚ ਜਾਣਗੇ ਮੈਨੂੰ ਪੇ ਜਿਵੇਂ ਚੰਡੀਗੜ੍ਹ ਦੇ ਵਿੱਚ ਹੋ ਰਿਹਾ ਹੈ ਆਨਲਾਈਨ ਪੇ ਹੋ ਜਾਂਦਾ ਨਾਲ ਹੀ ਕਿ ਐਸਾ ਤਾਂ ਉਬੀ ਅਸੀਂ ਜਲਦੀ ਪ੍ਰਪੋਜ਼ਲ ਲੈ ਕੇ ਆਵਾਂਗੇ ਜਿਹੜਾ ਕਿ ਆਨਲਾਈਨ ਹੀ ਕੋਈ ਵੀ ਆਪਦੇ ਘਰ ਬੈਠਾ ਚਲਾਣ ਪਰ ਸਕੇ ਧੰਨਵਾਦ